ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਜੀ ਰੁਮਾਲ ਬੇਬੇ ਨਾਨਕੀ ਜੀ ਦਾ ਏ, ਆਪਣੇ ਹੱਥੀਂ ਕਢਾਈ ਕੱਢੀ ਹੋਈ। ਬੇਬੇ ਨਾਨਕੀ ਜੀ ਨੇ ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਵਿਆਹ ਸਮੇਂ ਰੁਮਾਲ ਭੇਟ ਕੀਤਾ ਸੀ, ਜਦ ਬਟਾਲਾ ਸਾਹਿਬ ਕੰਧ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ। ਇੱਥੋਂ ਲੈ ਕੇ ਵਾਹਿਗੁਰੂ ਜੀ ਉੱਪਰ ਤੱਕ ਇਹ ਚੋਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਏ। ਇਹ ਦੋ ਬਾਹਾਂ ਨੇ, ਇਹ ਗਲਮਾ ਏ, ਐਸ ਉਹਦੀ ਤਹਿ ਲੱਗੀ ਆ। ਇਹ ਚੋਲਾ ਸਾਹਿਬ ਜੀ ਨੂੰ 520 ਸਾਲ ਹੋ ਚੁੱਕੇ ਆ, ਛੇਵੀਂ ਸਦੀ ਆਰੰਭ ਹੋ ਚੁੱਕੀ ਆ। ਇਹ ਚੋਲੇ ਉੱਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਦੇ 30 ਸਪਾਰੇ, 30 ਆਇਤਾਂ ਦਰਜ ਕੀਤੀਆਂ। ਮੇਰੇ ਪਾਤਸ਼ਾਹ ਨੇ ਚੋਲੇ ਉੱਪਰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਲਾਹੀ ਪਾਤਸ਼ਾਹ ਦਾ ਚੋਲਾ, ਨਾਲ ਹੀ ਇਹ ਪੁਰਾਤਨ ਚੌਰ ਸਾਹਿਬ ਏ, ਚੋਲਾ ਸਾਹਿਬ ਜੀ ਦੇ ਨਾਲ ਪ੍ਰਾਪਤ ਹੋਏ ਬਿਰਧ ਹੋ ਚੁੱਕੇ ਨੇ। ਮਗਰਲੀ ਸਾਈਡ ਤੇ ਵਾਹਿਗੁਰੂ ਜੀ ਛੋਟੀ ਅਲਮਾਰੀ ਵਿੱਚ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਆ, ਉਹਨਾਂ ਦੇ ਫੌਜ ਦੇ ਜਰਨੈਲ ਸਨ ਸਰਦਾਰ ਹਰੀ ਸਿੰਘ ਨਲਵਾ ਜੀ। ਜਾਂ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਜੀ ਦਰਸ਼ਨ ਦੀਦਾਰੇ ਕਰਨ ਆਏ ਚੋਲਾ ਸਾਹਿਬ ਦੇ, ਤੇ ਸ਼ੁਕਰਾਨਾ ਕਰਦੇ ਹੋਏ ਉਹਨਾਂ ਨੇ ਇਹ ਚਾਰ ਰੁਮਾਲ ਚੋਲਾ ਸਾਹਿਬ ਜੀ ਭੇਟ ਕੀਤੇ ਨੇ। ਦੋ ਰੁਮਾਲ ਵਾਹਿਗੁਰੂ ਜੀ ਇੱਧਰ ਏ, ਦੋ ਰੁਮਾਲ ਅੱਗੇ ਚਾਰ ਏ। ਇਹ 200 ਸਾਲ ਪੁਰਾਣੇ ਨੇ। ਨਾਲ ਦਰਬਾਰ ਤੋਂ ਗੁਰੂ ਘਰ ਦੀ ਬਖਸ਼ਿਸ਼, ਔਲਾਦ ਦੀ ਪ੍ਰਾਪਤੀ ਵਾਸਤੇ ਲੌਂਗ ਪ੍ਰਸ਼ਾਦ ਦਿੱਤੇ ਜਾਂਦੇ ਨੇ ਤੇ ਸੰਗਤਾਂ ਨੇ ਦਰਬਾਰ ਤੋਂ ਮਨੋਕਾਮਨਾ ਭਾਵਨਾ ਪੂਰੀਆਂ ਹੁੰਦੀਆਂ ਨੇ। ਇਸ ਦਰਬਾਰ ਤੇ ਅਖੰਡ ਪਾਠ ਸਾਹਿਬ ਲੜੀਆਂ ਜਿਹੜੀਆਂ ਆਰੰਭ ਹੋਈਆਂ ਰਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।